ਹਾਂਜੀ, ਸਤਿ ਸ਼੍ਰੀ ਅਕਾਲ ਜੀ। ਹੁਣ ਆਪਾਂ ਦੇਖੋ ਤੁਹਾਨੂੰ ਪਾ ਕੇ ਦਿਖਾਵਾਂਗੇ ਮੋਢੇ ਦੀ ਗਲਾਈ। ਸਭ ਤੋਂ ਪਹਿਲਾਂ ਆਪਾਂ ਇਸ ਤਰ੍ਹਾਂ ਕੱਪੜੇ ਦੀ ਤਹਿ ਲਾ ਲੈਣੀ ਆ। ਤਹਿ ਆਪਾਂ ਲਾਉਣੀ ਕਿੱਦਾਂ? ਆਪਾਂ ਕੱਪੜੇ ਦੇ ਪ੍ਰਿੰਟ ਵਾਲੇ ਸਿੱਧੇ ਪਾਸੇ ਨੂੰ ਦੇਖੋ ਜੀ ਆਪਸ ਵਿੱਚ ਜੋੜ ਕੇ ਰੱਖਣਾ ਇਸ ਤਰ੍ਹਾਂ। ਇਹਦੇ ਨਾਲ ਆਪਣੀਆਂ ਕਾਟਾਂ ਉਲਟੀਆਂ ਸਿੱਧੀਆਂ ਨਹੀਂ ਪੈਂਦੀਆਂ। ਤੀਰੇ ਵਾਲਾ ਕੱਪੜਾ ਆਪਾਂ ਉੱਪਰ ਛੱਡ ਕੇ ਫਰੰਟ ਵਾਲਾ ਮੋਢਾ ਇਸ ਤਰ੍ਹਾਂ ਨਾਪ ਲੈਣਾ। ਮੋਢਾ ਹੈ ਆਪਣਾ 9 ਇੰਚ। ਜਿੰਨਾ ਵੀ ਤੁਹਾਡਾ ਮੋਢਾ ਆਉਂਦਾ ਉਹਦੇ ਵਿੱਚੋਂ ਆਪਾਂ ਅੱਧਾ ਇੰਚ ਘਟਾ ਕੇ 8.5 ਇੰਚ ਤੇ ਆਪਾਂ ਦੇਖੋ ਜੀ ਨਿਸ਼ਾਨ ਲਾਉਣਾ। ਨੀਚੇ ਨੂੰ 3 ਇੰਚ ਡਾਊਨ ਕੀਤਾ, ਉੱਪਰ ਆਪਾਂ 2.5 ਇੰਚ ਤੇ। ਇੱਥੇ ਆਪਾਂ ਦੋਵੇਂ ਪੁਆਇੰਟਾਂ ਨੂੰ ਆਪਸ ਵਿੱਚ ਮਿਲਾਉਣ ਤੋਂ ਬਾਅਦ ਇਹਦਾ ਹਾਫ ਕਰਕੇ ਅੱਧਾ ਅੱਧਾ ਇੰਚ ਦੋਵੇਂ ਪਾਸੇ ਕਾਟ ਪਾ ਲੈਣੀ ਆ। ਇਹ ਆਪਾਂ ਅੱਧਾ ਅੱਧਾ ਇੰਚ ਵਾਲੀ ਕਾਟ ਨੂੰ ਆਪਸ ਵਿੱਚ ਮਿਲਾ ਕੇ ਗਲਾਈ ਪਾ ਦੇਣੀ ਆ। ਇਹ ਹੋ ਗਈ ਦੇਖੋ ਜੀ ਆਪਣੀ ਫਰੰਟ ਵਾਲੀ ਗਲਾਈ। ਹੁਣ ਆਪਾਂ ਇਹਦੀ ਕਰ ਲੈਣੀ ਆ ਜੀ ਕਟਿੰਗ। ਇਸ ਤਰ੍ਹਾਂ ਕਟਿੰਗ ਕਰਨ ਤੋਂ ਬਾਅਦ ਹੁਣ ਆਪਾਂ ਦੋ ਪੱਲੇ ਨੀਚੇ ਛੱਡ ਦੇਣੇ ਆ ਤੇ ਦੋ ਚੱਕ ਕੇ ਆਪਾਂ ਫਰੰਟ ਵਾਲੀ ਕਾਟ ਪਾ ਦੇਣੀ ਆ। ਇਹ ਕਾਟ ਆਪਾਂ ਜਦੋਂ ਸਿਲਾਈ ਲਾਉਣੇ ਆਂਗੇ, ਬਾਂਹ ਨੂੰ ਅਟੈਚ ਕਰਦੇ ਆ, ਉਦੋਂ ਵੀ ਪਾ ਸਕਦੇ ਆ ਜੀ। ਇਸ ਤਰ੍ਹਾਂ ਆਪਣੀ ਦੇਖੋ ਜੀ ਬਾਂਹ ਦੀ ਪੈ ਜਾਂਦੀ ਆ ਗਲਾਈ। ਨਾ ਆਪਣੀ ਬਾਂਹ ਨੂੰ ਕਦੇ ਖਿੱਚ ਪਵੇ ਤੇ ਨਾ ਹੀ ਕੋਈ ਹੋਰ ਪ੍ਰੋਬਲਮ ਆਵੇ। ਜੇ ਤੁਹਾਨੂੰ ਆਪਣੀ ਬਾਂਹ ਦੀ ਗਲਾਈ ਪਾਉਣ ਦਾ ਤਰੀਕਾ ਵਧੀਆ ਲੱਗਿਆ ਹੋਵੇ ਤਾਂ please like, comment and subscribe. ਧੰਨਵਾਦ ਜੀ।